ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਬਹੁਤ ਸੋਹਣੇ ਸ਼ਰੱਗ ਵਾਲੇ ਸਟਾਲ। ਬਹੁਤ ਡਿਮਾਂਡ ਸੀ, ਬਹੁਤ ਦਿਨਾਂ ਦਾ ਹੀ ਮਾਲ ਆਇਆ ਹੋਇਆ, ਇੱਕ ਵੀਕ ਹੋ ਗਿਆ, ਪਰ ਸਿਰਫ ਦਿਖਾਇਆ ਨਹੀਂ ਗਿਆ। ਔਰ ਇਹਦੇ ਇੰਨੇ ਜ਼ਿਆਦਾ ਮੈਸੇਜ ਆਏ ਸੀ, ਬਹੁਤ ਜ਼ਿਆਦਾ ਮੈਸੇਜ ਆ ਰਹੇ ਸੀ। ਆਪਾਂ ਤੁਹਾਨੂੰ ਦਿਖਾਉਨੇ ਆ। ਪਹਿਲਾਂ ਤੁਹਾਨੂੰ ਦੇ ਦੋ ਤਿੰਨ ਪੀਸ ਜਿਹੜੇ ਮੇਰੇ ਕੋਲ ਰਹਿ ਗਏ ਆ ਵੂਲਨ ਦੇ ਸਟਾਲ ਸ਼ਾਲ, ਉਹ ਤੁਹਾਨੂੰ ਦਿਖਾ ਦਿੰਨੀ ਆ। ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਗੀ ਸ਼ਰੱਗ ਵਾਲੇ ਸਟਾਲ, ਜਿਹੜੇ ਕਿ ਫੈਂਸੀ ਤੇ ਸੋਹਣੇ ਆ। ਪਹਿਲਾਂ ਤੇ ਆ ਗਿਆ ਆਪਣਾ ਇਹ ਵਾਲਾ ਸਾਢੇ ਛੇ ਸੌ ਵਾਲਾ ਵੂਲਨ ਦਾ ਸਟਾਲ ਬਲੈਕ। ਇਹਦੇ ਵਿੱਚ ਸਿਰਫ ਆਪਣੇ ਕੋਲ ਬਲੈਕ ਹੀ ਕਲਰ ਰਹਿ ਗਿਆ, ਉਹ ਵੀ ਸਿਰਫ ਦੋ ਪੀਸ, ਠੀਕ ਹੈ। ਇੱਕ ਪੀਸ ਇਹ ਆ, ਇੱਕ ਪੀਸ ਹੋਰ ਹੋਊਗਾ। ਬਲੈਕ ਹੀ ਕਲਰ ਆ, ਵੂਲਨ ਦਾ ਸ਼ਾਲ ਹੈ, ਠੀਕ ਹੈ। ਇਹ ਸਟਾਲ ਨਹੀਂ ਹੈ, ਇਹ ਸ਼ਾਲ ਹੈ। ਬਹੁਤ ਸੋਹਣੇ ਨਿੱਘੇ ਆ ਤੇ ਪੀਸ ਆਪਣੇ ਕੋਲ ਦੋ ਹੀ ਰਹਿ ਗਏ ਨੇ। ਫਟਾਫਟ ਆਰਡਰ ਕਰਨਾ ਹੈ। ਸਾਢੇ ਛੇ ਸੌ ਪ੍ਰਾਈਸ ਰਹੇਗਾ ਇਹਦਾ, ਠੀਕ ਹੈ। ਫਿਰ ਆ ਗਿਆ ਜੀ ਨੈਕਸਟ ਆਪਣੇ ਕੋਲ ਜਿਹੜਾ ਸਾਢੇ ਅੱਠ ਸੌ ਵਾਲਾ ਹੈ, ਠੀਕ ਹੈ। ਜਿਹੜੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਉਹ ਮੇਰੀ ਪਿਛਲੀ ਵੀਡੀਓ ਵੀ ਜਾ ਕੇ ਚੈੱਕ ਕਰ ਸਕਦੇ ਆ। ਬਾਕੀ ਅਗਰ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਜੁਆਇਨ ਜ਼ਰੂਰ ਕਰ ਲੈਣਾ ਨਵੀਆਂ ਨਵੀਆਂ ਅਪਡੇਟਸ ਵੇਖਣ ਵਾਸਤੇ। ਲਓ ਜੀ, ਇੱਕ ਕਲਰ ਆ ਗਿਆ ਆਪਣੇ ਕੋਲ ਪਿਸਤਾ ਗ੍ਰੀਨ ਕਲਰ। ਸਾਢੇ ਅੱਠ ਸੌ ਚ ਸ਼ਾਲ ਹੈ ਵੂਲਨ ਦਾ। ਵੂਲਨ ਮਤਲਬ ਪੱਛਮ ਜਾਂ ਉੱਨ, ਅਸੀਂ ਉੱਨ ਕਹਿੰਦੇ ਆ, ਕਈ ਪੱਛਮ ਕਹਿੰਦੇ ਇਹਨੂੰ, ਤੇ ਪੱਛਮ ਦੇ ਵਿੱਚ ਆਏਗਾ। ਇਹਦੇ ਉੱਪਰ ਤੁਹਾਨੂੰ ਵਰਕ ਵੀ ਮਿਲੇਗਾ ਬਹੁਤ ਸੋਹਣਾ। ਹੈਲੋ, ਔਰਗੈਂਜ਼ਾ ਦੇ ਉੱਪਰ ਵਰਕ ਹੋਇਆ ਹੈ ਤੇ ਉਹਦਾ ਪੈਚ ਲੱਗਿਆ ਹੋਇਆ ਉੱਪਰ, ਠੀਕ ਹੈ। ਬਹੁਤ ਸੋਹਣਾ ਖੁੱਲਾ ਡੁੱਲਾ ਸ਼ਾਲ ਆ, ਨਿੱਘੇ ਸ਼ਾਲ ਆ। ਪੂਰਾ ਡੇਢ ਮਹੀਨਾ ਸ਼ਾਲ ਮੈਂ ਇਹ ਸੇਲ ਕੀਤੇ ਔਰ ਨੰਬਰ ਇੱਕ ਰਹੇ ਨੇ। ਹਰ ਵੀਡੀਓ ਜਾ ਕੇ ਸ਼ਾਲਾਂ ਦੀ ਚੈੱਕ ਕਰ ਲਓ, ਕੋਈ ਵੀਹ ਹਜ਼ਾਰ, ਕੋਈ ਤੀਹ ਹਜ਼ਾਰ ਵਿਊ ਤੇ ਆ। ਔਰ ਬਹੁਤ ਮਤਲਬ ਇੰਨੀ ਕੁ ਜ਼ਿਆਦਾ ਡਿਮਾਂਡ ਆਈ, ਬਹੁਤ ਕੋਸ਼ਿਸ਼ ਕੀਤੀ ਕਿ ਡਿਮਾਂਡ ਆਪਾਂ ਪੂਰੀ ਕਰ ਦਈਏ, ਫਿਰ ਵੀ ਹਰ ਨੈਕਸਟ ਵੀਡੀਓ ਪਹਿਲੀ ਵੀਡੀਓ ਨਾਲੋਂ ਜ਼ਿਆਦਾ ਚੱਲਦੀ ਰਹੀ। ਹਰ ਨੈਕਸਟ ਵੀਡੀਓ ਦੇ ਵਿੱਚ ਜੇ ਕਿਸੇ ਨੇ ਇੱਕ ਸ਼ਾਲ ਲਿਆ ਹੈ ਤੇ ਉਹਨੇ ਤਿੰਨ ਚਾਰ, ਤਿੰਨ ਚਾਰ ਤੇ ਨੈਕਸਟ ਟਾਈਮ ਲੈ ਹੀ ਲਏ ਆ। ਇੰਨਾ ਜ਼ਿਆਦਾ ਇਹਨਾਂ ਦਾ ਬੋਲਬਾਲਾ ਰਿਹਾ। ਲਓ ਜੀ, ਪਿਸਤਾ ਕਲਰ, ਸਾਢੇ ਅੱਠ ਸੌ ਪ੍ਰਾਈਸ ਰਹੂਗਾ, ਠੀਕ ਹੈ। ਤੇ ਅਗਲਾ ਕਲਰ ਇਹਦੇ ਵਿੱਚ ਤੁਹਾਨੂੰ ਦਿਖਾ ਦਿੰਨੀ ਆ। ਆ ਲਓ ਜੀ, ਅਗਲਾ ਕਲਰ ਆ ਗਿਆ ਇਹਦਾ ਵਾਈਨ ਕਲਰ, ਠੀਕ ਹੈ। ਆ ਲਓ, ਤੇ ਇਹਨਾਂ ਦੇ ਵਿੱਚ ਸਿੰਗਲ ਸਿੰਗਲ ਹੀ ਪੀਸ ਆ, ਜ਼ਿਆਦਾ ਪੀਸ ਨਹੀਂ ਆ। ਸਾਢੇ ਅੱਠ ਸੌ ਪ੍ਰਾਈਸ ਰਹੇਗਾ, ਸਿੰਗਲ ਪੀਸ ਆ। ਬਲੈਕ ਕਲਰ ਆ ਗਿਆ, ਸਿੰਗਲ ਪੀਸ ਆਊਗਾ, ਠੀਕ ਹੈ। ਕੋਈ ਦੋ ਜਾਂ ਤਿੰਨ ਪੀਸ ਇਹਦੇ ਵਿੱਚ ਮੇਰੇ ਕੋਲ ਨਹੀਂ ਅਵੇਲੇਬਲ ਹੈਗੇ, ਇੱਕੋ ਹੀ ਪੀਸ ਆ। ਫਿਰ ਆ ਗਿਆ ਜੀ ਆਪਣਾ, ਹੁਣ ਮੈਂ ਸ਼ਰੱਗ ਵਾਲਾ ਤੁਹਾਨੂੰ ਦਿਖਾਉਣੀ ਆ। ਹੈਲੋ ਜੀ, ਇਹ ਆ ਗਿਆ ਆਪਣਾ ਸ਼ਰੱਗ ਵਾਲਾ ਪੀਸ। ਇਹ ਆ ਗਿਆ ਥੋੜਾ ਜਿਹਾ ਨਾਰਮਲ ਰੇਂਜ ਦਾ, ਮੈਂ ਤੁਹਾਨੂੰ ਦਿਖਾ ਦੇਣੀ ਇਸ ਤੋਂ ਵਧੀਆ ਆਊਗਾ, ਇੱਕ ਨਾਰਮਲ ਆਊਗਾ। ਇਹ ਆਊਗਾ, ਤੁਸੀਂ ਚਾਹੇ ਇਹਨੂੰ ਇਦਾਂ ਬੁੱਕਲ ਮਾਰ ਲਓ, ਠੀਕ ਹੈ। ਵੈਸੇ ਵਰਕ ਦਿਖਾਉਣਾ ਚਾਹੀਦਾ, ਵਰਕ ਆਪਾਂ ਇਸ ਤਰ੍ਹਾਂ ਦਿਖਾ ਸਕਦੇ ਹਾਂ, ਠੀਕ ਹੈ, ਐਵੇਂ। ਓਕੇ ਜੀ, ਇਸ ਤਰ੍ਹਾਂ। ਓਕੇ, ਚਾਹੇ ਤੁਸੀਂ ਇਵੇਂ ਬੁੱਕਲ ਮਾਰ ਲਓ ਇਹਦੀ, ਚਾਹੇ ਤੁਸੀਂ ਇਹਨੂੰ ਇਸ ਤਰ੍ਹਾਂ ਕੈਰੀ ਕਰ ਲਓ। ਐ ਲਓ ਜੀ, ਠੀਕ ਹੈ। ਵੈਸੇ ਮੈਂ ਦਿਖਾਏ ਹੋਏ ਅੱਗੇ ਕੈਰੀ ਕਰ ਕਰਕੇ। ਲਓ ਜੀ, ਇਸ ਤਰ੍ਹਾਂ ਇਹ ਉਲਟ ਪੁਲਟ ਹੋ ਗਿਆ। ਲਓ ਜੀ, ਓਕੇ ਜੀ, ਚਾਹੇ ਤੁਸੀਂ ਇਹਨੂੰ ਐਵੇਂ ਕੈਰੀ ਕਰ ਲਓ, ਥੋੜਾ ਜਿਹਾ ਐਡਜਸਟ ਕਰਕੇ ਸੈੱਟ ਕਰਨਾ ਪੈਣਾ, ਫੇਰ ਹੀ ਇਹ ਸੋਹਣਾ ਲੱਗੇਗਾ, ਠੀਕ ਹੈ। ਮੈਂ ਤਾਂ ਕੈਮਰੇ ਦੇ ਸਾਹਮਣੇ ਕਰ ਰਹੀ ਹਾਂ ਫਟਾਫਟ, ਤੁਸੀਂ ਆਪਣੇ ਹਿਸਾਬ ਨਾਲ ਕਰ ਲੈਣਾ। ਹਲੋ ਜੀ, ਇਹਦਾ ਪ੍ਰਾਈਸ ਲੱਗੇਗਾ ਜੀ ਗਿਆਰਾਂ ਸੌ ਰੁਪਇਆ। ਇਹ ਵੀ ਸ਼ਿਮਰ ਚ ਆਊਗਾ, ਪਰ ਇਹਦੇ ਉੱਪਰ ਸ਼ਿਮਰ ਇੱਕ ਤੇ ਲਾਈਟ weight ਆ, ਉਹਦੇ ਨਾਲੋਂ ਮਤਲਬ ਹੌਲਾ ਹੈ ਕੱਪੜਾ, ਹੌਲਾ ਆਪਾਂ ਸਸਤਾ ਹੀ ਕਹਿ ਦੂੰਗੀ ਮੈਂ, ਉਹਦੇ ਨਾਲੋਂ ਸਸਤਾ ਹੈ। ਇਹਦੇ ਉੱਪਰ ਕੋਈ ਪ੍ਰਿੰਟਿੰਗ ਨਹੀਂ ਹੈ, ਕੁਛ ਨਹੀਂ ਆ। ਤੇ ਇਹਦੇ ਵਿੱਚ ਸਿਰਫ ਮੇਰੇ ਕੋਲ ਦੋ ਕਲਰ ਰਹਿ ਗਏ ਨੇ, ਇੱਕ ਮੈਰੂਨ ਵਾਈਨ ਇਹ ਵਾਲਾ ਕਲਰ ਰਹਿ ਗਿਆ ਤੇ ਇੱਕ ਰਹਿ ਗਿਆ ਇਹ ਵਾਲਾ, ਠੀਕ ਹੈ। ਇਹ ਲਾਈਟ ਜਿਹਾ ਅਸਮਾਨੀ ਜਿਹਾ ਆਪਾਂ ਕਲਰ ਕਹਿ ਸਕਦੇ ਹਾਂ, ਕਰੀਮ ਕਰੀਮ ਵੀ ਨਹੀਂ ਆ, ਚਿੱਟਾ ਚਿੱਟਾ ਜਿਹਾ ਵੀ ਨਹੀਂ ਆ, ਥੋੜਾ ਜਿਹਾ ਲਾਈਟ ਜਿਹਾ ਗ੍ਰੀਨ ਜੀ ਟੋਨ ਦਿੰਦਾ ਹੈ। ਇਹ ਦੋ ਕਲਰ ਰਹਿ ਗਏ ਨੇ ਗਿਆਰਾਂ ਸੌ ਵਾਲੇ ਪੀਸ, ਆਪਣੇ ਕੋਲ ਸਿਰਫ ਦੋ ਹੀ ਕਲਰ ਨੇ, ਠੀਕ ਹੈ। ਲਓ ਜੀ, ਇਹ ਗਿਆਰਾਂ ਸੌ ਚ ਆ ਗਏ। ਹੁਣ ਮੈਂ ਤੁਹਾਨੂੰ ਇਹਦਾ ਨੈਕਸਟ ਪੀਸ ਦਿਖਾਉਣੀ ਆ। ਉਹਨਾਂ ਦੀ ਇਹਦੇ ਨਾਲੋਂ ਥੋੜਾ ਰੋਬ ਜ਼ਿਆਦਾ ਹੈ ਤੇ ਰੁਤਬਾ ਤੇ ਫਿਰ ਜਾਪੇ ਜ਼ਿਆਦਾ ਹੋਣਾ। ਹੈਲੋ ਜੀ, ਇਹ ਤਾਂ ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਆ ਵਰਕ, ਇਹਦਾ ਵਰਕ ਚੈੱਕ ਕਰੋ। ਇਹਦਾ ਵਰਕ ਬਹੁਤ ਹੀ ਸੋਹਣਾ ਆਊਗਾ, ਸਰਵੋਸਕੀ ਵਾਲਾ ਆਊਗਾ, ਸਾਰਾ ਹੀ ਇਸ ਤਰ੍ਹਾਂ ਆਊਗਾ ਦੋਨੋਂ ਸਾਈਡ ਹੀ, ਠੀਕ ਹੈ। ਇਹ ਲਓ ਜੀ, ਦੋਨੋਂ ਸਾਈਡ ਤੁਹਾਨੂੰ ਇਸ ਤਰ੍ਹਾਂ ਦਾ ਵਰਕ ਮਿਲੂਗਾ। ਜਿੱਦਾਂ ਮਰਜ਼ੀ ਤੁਸੀਂ ਮਤਲਬ ਇਹਨੂੰ ਕੈਰੀ ਕਰ ਸਕਦੇ ਹੋ। ਇਹਦਾ ਤੇ ਤੁਸੀਂ ਇਹ ਲਓ, ਠੀਕ ਹੈ, ਸ਼ਰੱਗ ਵਗੈਰਾ ਤੇ ਬਣਿਆ ਹੀ ਹੋਇਆ ਇੱਕ ਹਿਸਾਬ ਦਾ ਤੁਸੀਂ ਆ ਲਓ, ਠੀਕ ਹੈ। ਕੋਈ ਟੌਪ ਵਗੈਰਾ ਵੀ ਬਣਾਉਣਾ ਹੋਵੇ ਤੇ ਬਣਾ ਸਕਦੇ ਹੋ, ਠੀਕ ਹੈ। ਲਓ ਜੀ, ਇਸ ਤਰ੍ਹਾਂ ਆਏਗਾ। ਓਕੇ ਜੀ, ਬਹੁਤ ਪਿਆਰਾ ਜਿਹਾ ਪੀਸ ਆ, ਆਫ ਵਾਈਟ ਕਲਰ ਆ। ਇਹਦੇ ਉੱਪਰ ਤੁਹਾਨੂੰ ਸੈਲਫ ਪ੍ਰਿੰਟਿੰਗ ਮਿਲੂਗੀ ਇਸ ਤਰ੍ਹਾਂ, ਠੀਕ ਹੈ। ਸ਼ਿਮਰ ਚ ਹੀ ਆਏਗਾ, ਸੈਲਫ ਪ੍ਰਿੰਟਿੰਗ ਮਿਲੇਗੀ। ਇਹਦੇ ਤੁਹਾਨੂੰ ਨੀਚੇ ਬੇਸ ਤੇ ਜਿਹੜਾ ਬਾਰਡਰ ਆ ਨਾ, ਉਹਦੇ ਉੱਪਰ ਇਸ ਤਰ੍ਹਾਂ ਦਾ ਵਰਕ ਮਿਲੂਗਾ, ਠੀਕ ਹੈ। ਦੋਨੋਂ ਸਾਈਡ ਇਹਦੇ ਇੱਥੇ ਵਰਕ ਨਹੀਂ ਆਊਗਾ, ਠੀਕ ਹੈ, ਇਹਦੇ ਇੱਥੇ ਵਰਕ ਮਿਲੂਗਾ। ਪ੍ਰਾਈਸ ਸਾਢੇ ਬਾਰਾਂ ਸੌ ਇਹਦਾ ਰਹੇਗਾ। ਨੈਕਸਟ ਪੀਸ ਦਿਖਾਣੇ ਆ। ਹਾਂਜੀ ਜੀ, ਨੈਕਸਟ ਪੀਸ ਆਏਗਾ ਬਲੈਕ ਕਲਰ, ਵਾਓ ਵਾਲਾ ਬਲੈਕ ਕਲਰ ਹੈ, ਬਹੁਤ ਹੀ ਸੋਹਣਾ। ਤੇ ਇਹਦਾ ਤੁਹਾਨੂੰ ਮੈਂ ਦਿਖਾ ਦਿੰਦੀ ਆ ਪਹਿਲਾਂ ਵਰਕ ਆਏਗਾ ਇਹਦਾ ਵਰਕ, ਠੀਕ ਹੈ। ਤੇ ਬਾਕੀ ਕੈਰੀ ਕਰਨ ਦਾ ਤੁਹਾਡਾ ਆਪਣਾ ਹਿਸਾਬ ਹੈ, ਤੁਸੀਂ ਜਿਵੇਂ ਕੈਰੀ ਕਰੋਗੇ ਉਵੇਂ ਹੀ ਸੋਹਣਾ ਲੱਗੇਗਾ। ਲਓ ਜੀ, ਤੁਸੀਂ ਐਵੇਂ ਵੀ ਲੈਣਾ ਹੈ ਤਾਂ ਵੀ ਬਹੁਤ ਹੀ ਸੋਹਣਾ ਲੱਗੇਗਾ, ਫਰੰਟ ਤੇ ਆਇਆ, ਠੀਕ ਹੈ। ਤੁਸੀਂ ਐਵੇਂ ਵੀ ਲਓਗੇ ਤਾਂ ਵੀ ਬਹੁਤ ਸੋਹਣਾ ਲੱਗੇਗਾ, ਠੀਕ ਹੈ। ਤੇ ਜੇ ਤੁਸੀਂ ਐਵੇਂ ਲਓਗੇ ਫਿਰ ਤੇ ਬਹੁਤ ਹੀ ਸੋਹਣਾ ਲੱਗੇਗਾ। ਲਓ ਜੀ, ਠੀਕ ਹੈ, ਥੋੜਾ ਵਧੀਆ ਲੁੱਕ ਆ ਜਾਂਦੀ ਹੈ। ਲਓ ਜੀ, ਇੱਥੇ ਤੁਹਾਨੂੰ ਇਹਦੀ ਲੌਕ ਹੁੱਕ ਮਿਲੂਗੀ। ਇਹਦੀ ਥੋੜੀ ਹੁੱਕ 'ਚ ਮੈਨੂੰ ਲੱਗਦਾ ਥੋੜਾ ਜਿਹਾ ਇਸ਼ੂ ਆ, ਕੋਈ ਗੱਲ ਨਹੀਂ, ਇਹ ਟਾਂਕਾ ਹੀ ਉਤਰਿਆ ਹੋਇਆ, ਆਪਾਂ ਸੈੱਟ ਕਰ ਲਾਂਗੇ। ਓਕੇ, ਹੈਲੋ ਜੀ, ਠੀਕ ਹੈ। ਤੇ ਬਹੁਤ ਸੋਹਣਾ ਜਿਹਾ ਪੀਸ ਆ। ਹੈਲੋ ਜੀ, ਪ੍ਰਾਈਸ ਬਾਰਾਂ ਸੌ ਪੰਜਾਹ ਰਹੇਗਾ। ਇਹਦੀ ਹੁੱਕ ਨੂੰ ਮੈਨੂੰ ਰੱਖਣਾ ਪੈਣਾ ਹੈ। ਹੈਲੋ ਜੀ, ਨੈਕਸਟ ਪੀਸ ਵੀ ਆ ਗਿਆ ਬਾਰਾਂ ਸੌ ਪੰਜਾਹ ਵਾਲਾ। ਕਲਰ ਬਹੁਤ ਸੋਹਣਾ ਹੈ, ਗੋਲਡਨ ਕਲਰ ਆ ਗਿਆ ਤੇ ਇਸੇ ਤਰ੍ਹਾਂ ਹੀ ਪੀਸ ਬਣਿਆ ਹੋਏਗਾ। ਆ ਲਓ, ਸਾਰਾ ਇਹਦਾ ਨਾ ਆਏਗਾ ਉੱਪਰੋਂ, ਉੱਪਰ ਤੋਂ ਹੀ, ਜਿਸ ਤਰ੍ਹਾਂ ਉਹਨਾਂ ਦੀ ਡਿਜ਼ਾਈਨਿੰਗ ਨੀਚੇ ਜਾ ਕੇ ਸ਼ੁਰੂ ਹੁੰਦੀ ਸੀ ਨਾ, ਇਹਨਾਂ ਦੀ ਡਿਜ਼ਾਈਨਿੰਗ ਤੁਹਾਨੂੰ ਉੱਪਰ ਤੋਂ ਮਿਲੇਗੀ ਇੱਥੋਂ ਹੀ।
ਠੀਕ ਹੈ, ਇਹ ਲਓ, ਇਸ ਚੀਜ਼ ਤੋਂ, ਓਕੇ, ਇਸ ਚੀਜ਼ ਤੋਂ ਡਿਜ਼ਾਈਨਿੰਗ ਮਿਲੂਗੀ। ਓਕੇ, ਬਹੁਤ ਪਿਆਰੀ ਜਿਹੀ ਡਿਜ਼ਾਈਨਿੰਗ ਆ ਤੇ ਬਹੁਤ ਸੋਹਣੇ ਲੱਗਦੇ ਆ। ਆ ਲਓ, ਠੀਕ ਹੈ, ਤੁਸੀਂ ਜੀਨ ਨਾਲ ਵੇਅਰ ਕਰੋ, ਸੂਟ ਨਾਲ ਵੇਅਰ ਕਰੋ, ਵਿਆਹ ਸ਼ਾਦੀ ਵੇਅਰ ਕਰੋ, ਜਿਵੇਂ ਮਰਜ਼ੀ। ਨਹੀਂ ਅਟੈਚ ਕਰਨਾ ਇਹਨੂੰ, ਨਹੀਂ ਅਟੈਚ ਕਰੋ, ਐਵੇਂ ਹੀ ਰੱਖੋ, ਬਹੁਤ ਸੋਹਣਾ ਪੀਸ ਲੱਗੇਗਾ। ਪ੍ਰਾਈਸ ਬਾਰਾਂ ਸੌ ਪੰਜਾਹ ਲੱਗੇਗਾ। ਹਲੋ ਜੀ, ਨੈਕਸਟ ਪੀਸ ਅਗੇਨ ਬਲੈਕ ਆ। ਫਿਰ ਆ ਗਿਆ ਜੀ ਇਹ ਵਾਲੀ ਸੋਹਣੀ ਜਿਹੀ ਡਿਜ਼ਾਈਨਿੰਗ, ਬਹੁਤ ਸੋਹਣੀ ਡਿਜ਼ਾਈਨਿੰਗ ਆ। ਕਲਰ ਆ ਗਿਆ ਗੋਲਡਨ ਸਕਿਨ, ਨਹੀਂ ਹਾਂ, ਆਫ ਵਾਈਟ ਜਾਂ ਗੋਲਡਨ ਆ ਗਿਆ। ਇਹ ਮੈਨੂੰ ਲੱਗਦਾ ਪਹਿਲਾਂ ਵੀ ਦਿਖਾਇਆ ਮੈਂ। ਫਿਰ ਇੱਕ ਕਲਰ ਹੋਰ ਬੜਾ ਸੋਹਣਾ ਐਡ ਕੀਤਾ ਹੈ, ਇਹ ਵਾਲਾ। ਠੀਕ ਹੈ, ਡਿਜ਼ਾਈਨਿੰਗ ਵੀ ਸੇਮ ਆਊਗੀ, ਸੁਪਰ ਡਿਜ਼ਾਈਨਿੰਗ ਆ। ਔਰ ਦੇਖੋ ਕਿੰਨਾ ਕੁ ਪਿਆਰਾ ਲੱਗਦਾ ਪਿਆ ਹੈ। ਇਹ ਲਓ ਜੀ, ਮੈਨੂੰ ਨਾ ਹੁੱਕ ਗਵਾਚ ਜਾਂਦੀ ਮੇਰੀ, ਬਾਕੀ ਕੋਈ ਇਸ਼ੂ ਨਹੀਂ ਹੈ ਕਿ ਹੁੱਕ ਹੈ ਹੀ ਨਹੀਂ ਆ, ਦੇਖਣਾ ਪਏਗਾ। ਓਕੇ, ਜਿਹਦੇ ਨਹੀਂ ਹੋਏਗੀ ਉਹਦੇ ਆਪਾਂ ਚੈੱਕ ਕਰਕੇ ਦੇਵਾਂਗੇ ਫਿਰ, ਹਨਾ। ਲਓ ਜੀ, ਇਹਦੇ ਹੁੱਕ ਹੈ ਨਹੀਂ ਆ। ਓਕੇ ਜੀ, ਇਹ ਲਓ, ਠੀਕ ਹੈ, ਤੇ ਇਹਦਾ ਪ੍ਰਾਈਸ ਵੀ ਲੱਗੂਗਾ ਬਾਰਾਂ ਸੌ ਪੰਜਾਹ, ਬਾਕੀ ਦੇਖ ਲਾਂਗੇ ਹੁੱਕ ਦਾ ਆਪਾਂ। ਫਿਰ ਆ ਗਏ ਜੀ ਆਪਣੇ, ਇਹ ਲਓ, ਸਾਢੇ ਨੌ ਸੌ ਵਾਲੇ ਪੀਸ, ਇਸੇ ਤਰ੍ਹਾਂ ਦੇ ਸ਼ਰੱਗ ਦੇ ਵਿੱਚ ਹੀ। ਇਹ ਵੀ ਪੀਸ ਆਪਾਂ ਸਿਰਫ ਥੋੜੇ ਜਿਹੇ ਸੱਤ ਅੱਠ ਪੀਸ ਲਿਆਂਦੇ ਸੀ ਤੇ ਬੜੀ ਡਿਮਾਂਡ ਆਈ ਸੀ, ਉਦੋਂ ਆਪਾਂ ਨੂੰ ਮਿਲੇ ਨਹੀਂ ਆ, ਤੇ ਹੁਣ ਤੇ ਇੱਕ ਵੀਕ ਹੋ ਗਿਆ ਆਇਆਂ ਨੂੰ, ਪਰ ਆਪਣੇ ਕੋਲੋਂ ਦਿਖਾਏ ਨਹੀਂ ਜਾ ਰਹੇ। ਹਲੋ ਜੀ, ਇਹ ਵੀ ਆਏਗਾ ਐਵੇਂ ਹੀ। ਠੀਕ ਹੈ, ਵੀ ਹੁੱਕ ਬੜੀ ਕਮਾਲ ਦੀ ਆਈ, ਕੁਛ ਅਟੈਚ ਵਗੈਰਾ ਨਹੀਂ ਹੋ ਰਿਹਾ ਮੇਰੇ ਕੋਲੋਂ। ਹਲੋ ਜੀ, ਠੀਕ ਹੈ, ਲਓ, ਆਰਾਮ ਨਾਲ ਕਰੋਗੇ ਤੇ ਹੋ ਜਾਏਗਾ। ਇਹ ਸਾਢੇ ਨੌ ਸੌ ਚ ਰਹੇਗਾ। ਬਹੁਤ ਸੋਹਣਾ ਪੀਸ ਹੈ, ਬੁੱਕਲ ਬੱਕਲ ਮਾਰ ਸਕਦੇ ਹੋ ਜਿੱਦਾਂ ਮਰਜ਼ੀ, ਨਹੀਂ ਹੁੱਕ ਅਟੈਚ ਕਰਨੀ ਨਾ ਸਹੀ। ਟੈਸਲ ਮਿਲਣਗੇ ਬਹੁਤ ਸੋਹਣਾ ਪਰਲ ਵਾਲਾ। ਓਕੇ ਜੀ, ਤੇ ਇਹਦੇ ਵਿੱਚ ਤੁਹਾਨੂੰ ਮਿਲੂਗਾ ਕਲਰ ਬਲੈਕ। ਹਲੋ, ਬਹੁਤ ਸੋਹਣਾ ਬਲੈਕ ਕਲਰ ਆ, ਸਾਢੇ ਨੌ ਸੌ ਪ੍ਰਾਈਸ ਰਹੇਗਾ। ਡਿਜ਼ਾਈਨਿੰਗ ਚੈੱਕ ਕਰ ਲਓ, ਸੁਪਰ ਆ, ਸਿੰਗਲ ਹੀ ਪੀਸ ਆ ਇਹਦੇ ਵਿੱਚ। ਠੀਕ ਹੈ, ਹੁੱਕ ਵਗੈਰਾ ਇਹਨੂੰ ਵੀ ਲੱਗੀਆਂ ਹੋਈਆਂ ਨੇ। ਆ ਲਓ, ਠੀਕ ਹੈ, ਹਲੋ, ਸਾਢੇ ਨੌ ਸੌ ਪ੍ਰਾਈਸ ਰਹੇਗਾ। ਫਿਰ ਇਹ ਤੇ ਸੇਮ ਆ ਗਿਆ, ਠੀਕ ਹੈ, ਉਹਦੇ ਨਾਲ ਦਾ ਜਿਹੜਾ ਮੈਂ ਪਹਿਲਾਂ ਦਿਖਾਇਆ ਹੋਇਆ। ਫਿਰ ਆ ਗਿਆ ਕਲਰ ਮੈਰੂਨ ਵਾਈਨ। ਹੈਲੋ ਜੀ, ਜਿੱਦਾਂ ਮਰਜ਼ੀ ਬੁੱਕਲਾਂ ਮਾਰੋ, ਪ੍ਰਾਈਸ ਸੇਮ ਰਹੂਗਾ ਸਾਢੇ ਨੌ ਸੌ। ਹੈਲੋ ਜੀ, ਠੀਕ ਹੈ, ਬਹੁਤ ਸੋਹਣਾ ਪੀਸ ਆ, ਲਾਈਟ weight ਜਿਹਾ, ਜਿੱਦਾਂ ਮਰਜ਼ੀ ਲੈ ਜਾਓ, ਬਹੁਤ ਸੋਹਣਾ ਲੱਗਦਾ। ਫਿਰ ਆ ਗਿਆ ਜੀ ਇਹਦੇ ਵਿੱਚ ਕਲਰ ਨੇਵੀ ਬਲੂ। ਹਲੋ, ਬਹੁਤ ਸੋਹਣਾ ਸਰਵੋਸਕੀ ਵਾਲਾ ਡਿਜ਼ਾਈਨ ਆਊਗਾ, ਨੇਵੀ ਬਲੂ ਕਲਰ ਆ। ਹਲੋ ਜੀ, ਜਿਵੇਂ ਮਰਜ਼ੀ ਕੈਰੀ ਕਰੋ। ਇਹਦਾ ਸ਼ਰਗ ਟਾਈਪ ਵੀ ਹੈ, ਇਹਨੂੰ ਹੁੱਕ ਉਹ ਲੱਗੀਆਂ ਹੋਈਆਂ ਨੇ, ਇਹ ਲੋ ਹੁੱਕ ਵਗੈਰਾ, ਤੇ ਭਾਵੇਂ ਸ਼ਰਗ ਬਣਾਓ, ਭਾਵੇਂ ਜਿੱਦਾਂ ਮਰਜ਼ੀ ਲਓ, ਪ੍ਰਾਈਸ ਸੇਮ ਰਹੂਗਾ ਨੌ ਸੌ ਪੰਜਾਹ ਰੁਪਏ।
ਫਿਰ ਇਹਦੇ ਵਿੱਚ ਆ ਗਿਆ ਇਹ ਵਾਲਾ ਕਲਰ। ਇਹ ਕਲਰ ਬਹੁਤ ਸੋਹਣਾ, ਮੈਂ ਪਹਿਲਾਂ ਵੀ ਲਿਆਂਦਾ ਸੀ। ਇਹ ਲਓ ਜੀ, ਠੀਕ ਹੈ। ਇਹ ਵੀ ਬਹੁਤ ਸੋਹਣਾ ਪੀਸ ਹੈ। ਮੈਂ ਇੱਕ ਵੀ ਪੀਸ ਬੰਦ ਕਰਕੇ ਨਹੀਂ ਦਿਖਾਇਆ ਮੈਨੂੰ ਲੱਗਦਾ। ਤੇ ਹੁੱਕ ਵਗੈਰਾ ਚੈੱਕ ਕਰਕੇ ਦਵਾਂਗੇ, ਅਗਰ ਕਿਸੇ ਦੀ ਹੁੱਕ ਨਹੀਂ ਸਹੀ ਹੋਏਗੀ ਤੇ ਤੁਹਾਨੂੰ ਦੱਸਾਂਗੇ। ਓਕੇ, ਤੁਸੀਂ ਆਪਣੀ ਚੁਆਇਸ ਦੇ ਹਿਸਾਬ ਨਾਲ ਲੈ ਲੈਣਾ। ਓਕੇ ਜੀ, ਇਹ ਲਓ, ਬਹੁਤ ਸੋਹਣਾ ਪੀਸ ਆ ਵਾਓ ਵਾਲਾ। ਹਲੋ ਜੀ, ਪ੍ਰਾਈਸ ਸੇਮ ਰਹੂਗਾ ਨੌਂ ਸੌ ਪੰਜਾਹ। ਤੇ ਲਾਸਟ ਕਲਰ ਰਹਿ ਗਿਆ ਆਫ ਵਾਈਟ ਤੇ ਬਰਾਊਨ। ਹਲੋ, ਆਫ ਵਾਈਟ ਤੇ ਬਰਾਊਨ ਕਲਰ, ਇਹਨਾਂ ਦੇ ਵੀ ਟੈਸਲ ਵਗੈਰਾ ਲੱਗੇ ਹੋਏ ਆ ਬਹੁਤ ਸੋਹਣੇ। ਹਲੋ ਜੀ, ਕਲਰ ਬਹੁਤ ਪਿਆਰਾ ਗੋਲਡਨ ਗੋਲਡਨ ਜਿਹਾ। ਹਲੋ, ਠੀਕ ਹੈ, ਪ੍ਰਾਈਸ ਸੇਮ ਰਹੂਗਾ ਸਾਢੇ ਨੌਂ ਸੌ। ਇਹ ਸਾਡੀ ਅੱਜ ਦੀ ਕਲੈਕਸ਼ਨ ਸੀਗੀ, ਜਿਹਦੀ ਕਿ ਵੇਟ ਬੜਿਆਂ ਦਿਨਾਂ ਦੀ ਸੀ, ਕਾਫੀ ਮੈਸੇਜ ਆਏ ਸੀ ਤੇ ਅੱਜ ਆਪਾਂ ਤੁਹਾਨੂੰ ਫਾਈਨਲੀ ਦਿਖਾ ਦਿੱਤੀ ਹੈ। ਹੁਣ ਇਸ ਤੋਂ ਬਾਅਦ ਸ਼ਾਲਾਂ ਦਾ ਸਟਾਕ ਨਹੀਂ ਆਏਗਾ। ਜੋ ਵੀ ਮੇਰੇ ਕੋਲ ਪੀਸ ਅਵੇਲੇਬਲ ਹੈ, ਉਹਨਾਂ ਦੀ ਮੈਂ ਵੀਡੀਓ ਬਣਾਉਂਗੀ, ਕਿਉਂਕਿ ਜਦੋਂ ਮੈਂ ਇੱਕ ਵੀਡੀਓ ਬਣਾਉਣੀ ਆ, ਉਹਦੇ ਵਿੱਚੋਂ ਜਿੰਨਾ ਸਮਾਨ ਤੇ ਸੇਲ ਹੋ ਜਾਂਦਾ ਹੋ ਜਾਂਦਾ, ਉਸ ਤੋਂ ਬਾਅਦ ਮੈਸੇਜ ਉਸੇ ਸਮਾਨ ਦੇ ਹੀ ਆਈ ਜਾਂਦੇ ਜਿਹੜਾ ਸੇਲ ਹੋ ਗਿਆ ਹੁੰਦਾ। ਜਿਹੜੇ ਪੀਸ ਰਹਿ ਜਾਂਦੇ ਆ, ਉਹਨਾਂ ਦੀ ਵੀਡੀਓ ਮੈਂ ਜ਼ਰੂਰ ਬਣਾਉਂਗੀ। ਇੱਕ, ਦੋ, ਤਿੰਨ ਜਿੰਨੀਆਂ ਵੀ ਵੀਡੀਓ ਆ ਸਕਦੀਆਂ, ਮੈਂ ਬਣਾਉਂਗੀ, ਠੀਕ ਹੈ। ਤੇ ਤੁਸੀਂ ਦੇਖਦੇ ਰਹਿਣਾ, ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਰਹਿਣਾ। Thank you, ਧੰਨਵਾਦ।